ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆ ਗਈ ਸਾਹਮਣੇ, ਜਿਹਦੇ ਵਿੱਚ ਕਿ ਅੰਮ੍ਰਿਤਪਾਲ ਨੂੰ ਲੈ ਕੇ ਜੋ ਕਿ ਸਿੱਖ ਜਥੇਬੰਦੀਆਂ ਦਾ ਕਹਿਣਾ ਇਹ ਆ ਵੀ 2027 ਦੇ ਵਿੱਚ ਅੰਮ੍ਰਿਤਪਾਲ ਦੀ ਪਾਰਟੀ ਫਿਰ ਬਣਨ ਜਾ ਰਹੀ ਆ, ਜਿਹਦੇ ਵਿੱਚ ਸਾਡੇ ਜਿਹੜੇ ਸਿੱਖ ਭਰਾਵਾਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਊਗਾ, ਤਾਂ ਬਹੁਤ ਜਲਦ ਬਾਹਰ ਆਉਣ ਜਾ ਰਿਹਾ। ਜਿਹਦੇ ਵਿੱਚ ਸਾਡੇ ਸਿੱਖ ਜਥੇਬੰਦੀਆਂ ਦਾ ਹੁਣ ਇਹ ਕਹਿਣਾ, ਕਿਉਂਕਿ ਹਰ ਰੋਜ਼ ਦਾ ਬੁਲਾਰਾ ਇਹ ਆ, ਕਿਉਂਕਿ ਹਰ ਰੋਜ਼ ਜਿਹੜੀਆਂ ਰੈਲੀਆਂ ਤੇ ਰੋਜ਼ ਦੇ ਜਿਹੜੇ ਇਕੱਠ ਰੱਖੇ ਜਾਂਦੇ ਆ Amritpal Singh ਨੂੰ ਬਾਹਰ ਲਿਆਉਣ ਦੇ ਵਿੱਚ। ਤੇ ਜਿਹੜਾ ਕਿ ਹੁਣ ਜੇ ਗੱਲ ਕਰੀਏ ਸੈਂਟਰ ਸਰਕਾਰਾਂ ਦੀ, ਵੀ ਜੋ ਵੀ ਕੋਈ ਪੰਜਾਬ ਦੀ ਗੱਲ ਕਰਦਾ, ਨਸ਼ੇ ਦੀ ਗੱਲ ਕਰਦਾ, ਹਰ ਕਿਸੇ ਤੇ ਪਰਚੇ ਪਾਏ ਜਾਂਦੇ ਆ। ਜਿਵੇਂ ਕਿ ਅੰਮ੍ਰਿਤਪਾਲ ਦੇ ਸਾਥੀ ਜਿਹੜੇ ਤਾਂ ਡਿਬਰੂਗੜ੍ਹ ਦੇ ਵਿੱਚ ਆ, ਉਹ ਤਾਂ 12 ਤੋਂ ਉੱਤੇ ਦੱਸਿਆ ਗਿਆ, ਪਰ ਸਾਰੇ ਕੁੱਲ 40 ਦੇ ਕਰੀਬ ਆ ਜਿਨ੍ਹਾਂ ਨੂੰ ਕਿ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ, ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ। ਤਾਂ ਜੇ ਹੁਣ ਗੱਲ ਕਰੀਏ Amritpal Singh ਦੀ, ਕਿਉਂਕਿ ਜਦੋਂ ਨਵੀਂ ਪਾਰਟੀ ਬਣਨ ਜਾ ਰਹੀ ਸੀ ਅਕਾਲੀ ਦਲ ਵਾਰਸ ਪੰਜਾਬ ਦੀ, ਤਾਂ ਉਸ ਦਿਨ ਬਾਹਰ ਆਉਣਾ ਸੀ Amritpal Singh ਨੇ 2 ਘੰਟਿਆਂ ਦੀ ਪੈਰੋਲ ਤੇ, ਯਾਨੀ ਕਿ ਉਸ ਰੈਲੀ ਦੇ ਵਿੱਚ ਮੌਜੂਦ ਹੋਣਾ ਸੀ, ਭਾਸ਼ਣ ਦੇਣਾ ਸੀ। ਪਰ ਲੇਕਿਨ ਹੁੰਦਾ ਕੀ ਆ, ਉਸ ਦਿਨ ਜੋ ਕਿ ਗੁਰਪ੍ਰੀਤ ਹਰੀ ਨਾਂ ਦਾ ਇੱਕ ਸ਼ਖਸ ਆ, ਹੱਤਿਆ ਦਾ ਕੇਸ ਲਾ ਦਿੱਤਾ ਜਾਂਦਾ, UAPA ਲਾ ਦਿੱਤਾ ਜਾਂਦਾ ਅੰਮ੍ਰਿਤਪਾਲ ਤੇ। ਵੀ ਕੋਈ ਨਾ ਕੋਈ ਇਹ ਸਰਕਾਰਾਂ ਦੋਸ਼ ਘੜ ਕੇ ਰੱਖਦੀਆਂ। ਜਦੋਂ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਹੁੰਦੀ ਆ ਤਾਂ ਉਹਦੇ ਤੇ ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਜੇ ਗੱਲ ਕਰੀਏ ਹੁਣ NSA ਦੀ, ਜਿਹੜੀ NSA ਲੱਗੀ ਸੀ, ਤਾਂ ਹੁਣ ਤੀਜੀ ਵਾਰ ਫੇਰ ਵਾਧਾ ਕਰਿਆ ਇਸ ਪੰਜਾਬ ਸਰਕਾਰ ਨੇ NSA ਦਾ, ਕਿਉਂਕਿ ਜਿਹੜੇ ਨਾਲ ਦੇ ਸਾਥੀ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੀ, ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆਤਾ ਗਿਆ, ਤੇ ਜਿਹੜਾ ਕਿ ਇਕੱਲਾ ਅੰਮ੍ਰਿਤਪਾਲ ਆ ਤੇ ਉਹਦੇ ਤੇ ਮੰਨ ਕੇ ਚੱਲੋ ਵੀ NSA ਫਿਰ ਤੋਂ ਵਧਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰੱਖਿਆ ਗਿਆ। ਤੇ ਇੱਥੇ ਹੁਣ ਦੇਖਣਾ ਕੀ ਬਣਦਾ ਵੀ ਇਹ ਸਰਕਾਰ ਸ਼ਰੇਆਮ ਧੱਕਾ ਕਰ ਰਹੀ ਹੈ, ਕਿਉਂਕਿ ਇਹ ਮੇਰਾ ਕਹਿਣਾ ਨਹੀਂ, ਸਾਡੀਆਂ ਜਿਹੜੇ ਸਿੱਖ ਜਥੇਬੰਦੀਆਂ ਦਾ ਜੋ ਕਿ ਹਰ ਰੋਜ਼ ਦਾ ਬੁਲਾਰਾ ਇਹ ਆ ਵੀ Amritpal Singh 2027 ਦੇ ਵਿੱਚ ਜੋ ਫਿਰ ਤੋਂ ਪਾਰਟੀ ਬਣਨ ਜਾ ਰਹੀ ਹੈ। ਤੇ ਕਹਿਣ ਦਾ ਮਤਲਬ ਜਿਹੜੀਆਂ ਇਹ ਸਰਕਾਰਾਂ, ਹਕੂਮਤਾਂ, ਤਾਂ ਇਹ ਜਿਵੇਂ ਕੋਈ ਵੀ ਪੰਜਾਬ ਦੀ ਜੋ ਗੱਲ ਕਰਦਾ, ਜਿਵੇਂ ਹੁਣ ਇੱਕ ਮੁਹਿੰਮ ਚੱਲੀ ਹੈ ਜਿਹੜੀ ਜੋ ਹੁਣ ਯੁੱਧ ਨਸ਼ਾ ਵਿਰੁੱਧ ਚਲਾਇਆ, ਇਹ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚੱਕੀ, ਯਾਨੀ ਕਿ ਇੱਕ ਕਾਨੂੰਨ ਲਾਗੂ ਕੀਤਾ ਵੀ ਛੋਟਾ ਮੋਟਾ ਨਸ਼ਾ ਤਸਕਰ ਜੋ ਵੀ ਹਰ ਕਿਸੇ ਦਾ ਘਰ ਢਾਇਆ ਜਾਂਦਾ। ਪਰ ਇੱਥੇ ਘਰ ਢਾਏ ਜ਼ਰੂਰ ਜਾਂਦੇ ਆ, ਜਿਹੜੇ ਵੱਡੇ ਮਗਰਮੱਛ ਆ ਉਹਨਾਂ ਦੇ ਨਹੀਂ, ਛੋਟੇ ਮੋਟੇ ਦੇ। ਜਿਵੇਂ ਕਿ ਹੁਣ ਅਮਨਦੀਪ ਕੌਰ ਪੰਜਾਬ ਪੁਲਿਸ ਵਾਲੀ, ਜਿਹਦੀ ਕਿ ਕੱਲ੍ਹ ਇੰਟਰਵਿਊ ਵੀ ਤੁਸੀਂ ਸੁਣੀ ਲਈ ਵੀ ਉਹਨੇ ਵੱਡੇ ਵੱਡੇ ਖੁਲਾਸੇ ਕੀਤੇ ਆ ਤੇ ਬਹੁਤ ਧਮਾਕੇਦਾਰ ਇੰਟਰਵਿਊ ਸੀ, ਆਪਣੇ ਚੈਨਲ ਤੇ ਵੀ ਉਹ ਪਾਈ ਆ। ਤੇ ਜੋ ਕਿ ਮੱਕੜ ਸਾਹਿਬ ਆ ਜੋ ਇੱਕ ਪੱਤਰਕਾਰ, ਉਹਨਾਂ ਵੱਲੋਂ ਵੱਡੇ ਵੱਡੇ ਖੁਲਾਸੇ ਕੀਤੇ ਗਏ। ਪਰ ਗੱਲ ਹੁਣ ਇਹ ਆ ਵੀ ਨਸ਼ਾ ਤਸਕਰਾਂ ਤੇ ਇੱਕ ਸ਼ਿਕੰਜਾ ਕੱਸਿਆ ਜਿਹੜਾ, ਤੇ ਉਹਦੇ ਵਿੱਚ ਜਿਹੜੇ ਵੱਡੇ ਮਗਰਮੱਛ ਆ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਤੇ ਜਿਹੜੇ ਕੋਈ ਛੋਟੇ ਮੋਟੇ ਉਹਨਾਂ ਦੇ ਘਰ ਵੀ ਢਾਹ ਦਿੱਤੇ ਜਾਂਦੇ ਆ, ਘਰਾਂ ਤੇ ਬੁਲਡੋਜ਼ਰ ਫੇਰ ਦਿੱਤੇ ਜਾਂਦੇ ਆ, ਪਰ ਜਿਹੜੇ ਵੱਡੇ ਮਗਰਮੱਛ ਆ ਉਹਨਾਂ ਦੇ ਘਰ ਦੇ ਕੋਲ ਦੀ ਬੁਲਡੋਜ਼ਰ ਤੱਕ ਨਹੀਂ ਲੰਘਦਾ।
ਇਹ ਪੰਜਾਬ ਸਰਕਾਰ ਆ ਜਿਹੜੀ, ਇਹਦੇ ਤੇ ਸਵਾਲ ਉੱਠਦੇ ਆ। ਇਹ ਮੇਰਾ ਕਹਿਣਾ ਨਹੀਂ, ਇਹ ਜਿਹੜਾ ਕਿ ਹੁਣ ਪੰਜਾਬ ਪੁਲਿਸ ਵਾਲੀ ਅਮਨਦੀਪ ਕੌਰ, ਜਿਹੜੀ ਕਿ ਬਠਿੰਡੇ ਦੇ ਵਿੱਚ ਕਾਂਸਟੇਬਲ ਸੀ, ਜੋ ਕਿ ਉਦੋਂ 17 ਗ੍ਰਾਮ ਚਿੱਟਾ ਬਰਾਮਦ ਹੁੰਦਾ ਤੇ ਫਿਰ 10-20 ਦਿਨਾਂ ਬਾਅਦ ਉਹਦੀ ਜ਼ਮਾਨਤ ਹੁੰਦੀ ਆ। ਬਹੁਤ ਜਲਦੀ ਉਹਨੂੰ ਕਹਿਣ ਦਾ ਮਤਲਬ ਬਾਹਰ ਲਿਆਤਾ ਜਾਂਦਾ। ਇਹਦੇ ਵਿੱਚ ਹੁਣ ਜੇ ਗੱਲ ਕਰੀਏ ਵੀ ਸਾਲ 2 ਸਾਲ ਜੇ 2-4 ਗ੍ਰਾਮ ਵੀ ਫੜਿਆ ਜਾਂਦਾ ਤਾਂ ਸਾਲ ਜ਼ਮਾਨਤ ਨਹੀਂ ਹੁੰਦੀ, ਤਾਂ ਇਹ ਕਿ 20 ਦਿਨਾਂ ਬਾਅਦ ਜ਼ਮਾਨਤ ਹੋ ਗਈ। ਤੇ ਕਹਿਣ ਦਾ ਮਤਲਬ ਪਹਿਲੀ ਗੱਲ ਤਾਂ ਇਹ ਕਹਿ ਦਈਏ ਵੀ ਜੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਤਾਂ ਫਿਰ ਇਹਨੂੰ ਚੰਗੀ ਤਰ੍ਹਾਂ ਨਿਭਾਓ। ਜਿਹੜਾ ਕੋਈ ਨਸ਼ਾ ਤਸਕਰ, ਚਾਹੇ ਛੋਟਾ ਵੱਡਾ ਜਿੰਨਾ ਵੀ ਹੈ, ਕਾਨੂੰਨ ਇੱਕ ਰੱਖੋ। ਜਿਵੇਂ ਕਿ ਹੁਣ ਪੰਜਾਬ ਪੁਲਿਸ ਵਾਲੀ ਅਮਨਦੀਪ ਕੌਰ ਦੇ ਘਰ, ਚਾਹੇ ਉਹਦੀ ਕੋਠੀ ਹੈ ਜਾਂ ਜੋ ਵੀ ਹੈ, ਉਹਦਾ ਵੀ ਤਾਂ ਘਰ ਢਾਓ, ਕਿਉਂਕਿ ਸਵਾਲ ਇਹ ਉੱਠ ਰਹੇ ਆ, ਚਾਹੇ ਛੋਟੀ ਹੈ ਕੋਠੀ ਚਾਹੇ ਵੱਡੀ ਆ, ਕਿਉਂਕਿ ਨਸ਼ਾ ਤਸਕਰ ਤਾਂ ਨਸ਼ਾ ਤਸਕਰ ਆ। ਅਕਸਰ ਨੂੰ 17 ਗ੍ਰਾਮ ਚਿੱਟਾ ਬਰਾਮਦ ਹੋਇਆ, ਪਰ ਉਹਨੇ ਕੀ ਕਿਹਾ ਇੰਟਰਵਿਊ 'ਚ ਵੀ ਇਹ ਚਿੱਟਾ ਮੇਰਾ ਨਹੀਂ। ਤੇ ਜਿਹੜੀ ਗੱਲ ਕਰੀਏ ਆਪਾਂ ਪ੍ਰਾਪਰਟੀ ਦੀ, ਜਿਹੜੀ ਉਹਦੇ ਰੋਇਲ ਜਿਹੜੀ ਉਹਨੇ ਘੜੀ ਬੰਨ੍ਹੀ ਸੀ ਜਿਹੜੀ ਉਹ ਰੋਲੈਕਸ ਦੀ, ਪਰ ਲੇਕਿਨ ਉਹ 30 ਲੱਖ ਦੀ ਆ, ਉਹ ਦੱਸਿਆ ਜਾਂਦਾ। ਉਹ ਕਹਿੰਦੀ ਵੀ ਇਹ 30 ਲੱਖ ਦੀ ਨਹੀਂ ਹੈਗੀ, ਮੈਨੂੰ ਕਿਸੇ ਨੇ ਗਿਫਟ ਕੀਤੀ। ਇਹ ਦੱਸੋ, 30-30 ਲੱਖ ਦੀਆਂ ਕੋਈ ਗਿਫਟ ਕਿਸੇ ਨੂੰ ਕਿਵੇਂ ਕਰ ਦੂ? ਬਾਕੀ ਉਹ ਰੋਲੈਕਸ ਦੀ ਨਹੀਂ ਹੈਗੀ, ਕਹਿੰਦੀ ਇਹਦੀ ਜਾਂਚ ਕਰੋ ਤੁਸੀਂ, ਵੀ ਉਹ ਤਾਂ ਵੈਸੇ ਹੀ ਘੜੀ ਸੀਗੀ ਉਹ ਕੋਈ 10,000 ਦੀ। ਬਾਅਦ ਦੇ ਵਿੱਚ ਉਹਨੇ ਇਹ ਕਿਹਾ ਇੰਟਰਵਿਊ 'ਚ। ਤੇ ਬਾਕੀ ਜਿਹੜੀ ਰਹਿ ਗਈ ਪ੍ਰਾਪਰਟੀ ਹੋਰ ਤੇ ਗੱਡੀਆਂ ਕਾਰਾਂ, ਉਹ ਪਤਾ ਨਹੀਂ ਕਿੰਨੀਆਂ ਕੁ ਇਹਦੇ ਕੋਲ। ਤੇ ਇੰਟਰਵਿਊ ਦੇ ਵਿੱਚ ਆਪਣੇ ਬੰਨੀਓਂ ਕੁਛ ਸਾਬਤ ਨਹੀਂ ਕੀਤਾ। ਕਹਿਣ ਦਾ ਮਤਲਬ ਸਾਰੇ ਬੇਗੁਨਾਹ ਆਪਣੇ ਬੰਨੀਓਂ ਜੋ ਉਹਨੇ ਬੋਲੇ ਹੈਗੇ, ਇੰਟਰਵਿਊ ਵਿੱਚ ਕਿਹਾ ਗਿਆ, ਆਪਣੇ ਬੰਨੀਓਂ ਕਿਹਾ ਗਿਆ ਵੀ ਕਿ ਜਿਹੜੇ ਮੇਰੇ ਤੇ ਦੋਸ਼ ਲੱਗੇ ਸਾਰੇ ਦੇ ਸਾਰੇ ਝੂਠੇ ਆ। ਪਹਿਲੇ ਨੰਬਰ ਵੀ ਚਿੱਟਾ ਪੀਂਦੀ ਸੀ, ਵੇਚਦੀ ਸੀ, ਇਹ ਝੂਠਾ। ਦੂਜਾ ਨੰਬਰ ਵੀ ਇਹਦੇ ਗਲਤ ਜਿਹੜੇ ਕਿ ਰਿਲੇਸ਼ਨ ਸੀ ਵੱਡੇ ਅਫਸਰਾਂ ਨਾਲ, ਇਹ ਵੀ ਗਲਤ ਆ। ਵੱਡੇ ਵੱਡੇ ਖੁਲਾਸੇ ਕੀਤੇ ਆ ਉਸ ਇੰਟਰਵਿਊ ਦੇ ਵਿੱਚ। ਪਰ ਗੱਲ ਹੁਣ ਇਹ ਆ ਵੀ ਇਹਦੇ ਘਰ ਤੇ ਬੁਲਡੋਜ਼ਰ ਕਿਉਂ ਨਹੀਂ ਚੱਲਿਆ ਗਿਆ? ਸਾਰੇ ਪੱਤਰਕਾਰਾਂ ਦਾ, ਸਾਰੇ ਪੰਜਾਬ ਦੇ ਲੋਕਾਂ ਦਾ ਇਹ ਕਹਿਣਾ ਵੀ ਜਦੋਂ ਤੁਸੀਂ ਇੱਕ ਮੁਹਿੰਮ ਚੱਕੀ ਆ, ਇੱਕ ਪਾਸੇ CM Bhagwant Mann ਕਹਿ ਰਿਹਾ, ਚਾਹੇ ਸਾਡਾ ਕੋਈ MLA, ਚਾਹੇ ਕੋਈ ਪੁਲਿਸ ਵਾਲਾ, ਕੋਈ ਵੀ ਆ, ਜੋ ਵੀ ਇਸ ਨਸ਼ੇ ਦੇ ਵਿੱਚ ਫਸਦਾ ਤੇ ਉਹਦੇ ਤੇ ਕਾਰਵਾਈ ਸਖਤ ਤਰੀਕੇ ਨਾਲ ਕੀਤੀ ਜਾਣੀ ਹੈ। ਤੇ ਪਰ ਪੰਜਾਬ ਪੁਲਿਸ ਵਾਲੀ ਅਮਨਦੀਪ ਕੌਰ ਤੇ ਸਵਾਲ ਇਹ ਉੱਠਦੇ ਆ ਵੀ ਫਿਰ ਇਹਦੇ ਘਰ ਤੇ ਬੁਲਡੋਜ਼ਰ ਕਿਉਂ ਨਹੀਂ ਚੱਲਿਆ? ਕਹਿਣ ਦਾ ਮਤਲਬ ਜਦੋਂ ਦੀ ਇਹ ਸਰਕਾਰ ਆਈ ਆ, ਇਹਨਾਂ ਨੇ ਲੋਕਾਂ ਤੇ ਜਿਹੜੇ ਕਿ ਪਰਚੇ ਹੀ ਪਾਏ ਆ ਤੇ ਪਰ ਚੰਗਾ ਕੰਮ ਕੁਝ ਨਹੀਂ ਕੀਤਾ। ਜੇ ਗੱਲ ਕਰੀਏ ਹੁਣ ਆਪਾਂ Amritpal Singh ਦੀ, Amritpal Singh ਨੂੰ NSA ਲਾ ਕੇ ਜੇਲ੍ਹ ਦੇ ਵਿੱਚ ਰੱਖਿਆ। ਤਾਂ ਜਦੋਂ ਹੁਣ ਪਤਾ ਸੀ ਇਹਨਾਂ ਨੂੰ ਵੀ 2027 'ਚ ਇੱਕ ਬੁਲਾਰਾ ਉੱਠ ਰਿਹਾ, ਜਿਹਦੇ ਵਿੱਚ ਇੱਕ ਮੁਹਿੰਮ ਚੱਲ ਰਹੀ, 2027 ਦੇ ਵਿੱਚ ਹਰ ਹਾਲਤ 'ਚ ਅੰਮ੍ਰਿਤਪਾਲ ਬਾਹਰ ਆਉਣਾ। ਤੇ ਪਰ ਇਹਨਾਂ ਨੇ ਕੀ ਸੋਚਿਆ ਵੀ ਤੀਜੀ ਵਾਰ NSA ਆਪਾਂ ਫਿਰ ਲਾ ਦਿੱਤੀ ਜਾਵੇ ਤਾਂ ਇਹਦਾ ਕਰਕੇ ਜਿਹੜਾ ਕਿ 2027 ਦੇ ਨੇੜੇ ਕਿਸੇ ਵੀ ਤਰੀਕੇ ਨਾਲ ਬਾਹਰ ਨਾ ਆ ਸਕਣ। ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ Amritpal Singh ਤੇ। ਅਜਨਾਲਾ ਕਾਂਡ ਤਾਂ ਹੈਗਾ ਹੀ ਸੀ ਜਿਹੜਾ, ਤੇ ਉਦੋਂ ਬਾਅਦ ਦੇ ਜਿਹੜੀਆਂ NSA ਲੱਗ ਰਹੀਆਂ। ਹੁਣ ਇਹ ਜਿਹੜੀਆਂ ਸਿੱਖ ਜਥੇਬੰਦੀਆਂ ਦਾ ਤੇ ਜਿਵੇਂ ਸਰਬਜੀਤ ਸਿੰਘ ਖਾਲਸਾ, ਤਰਸੇਮ ਸਿੰਘ ਬਾਪੂ ਜੋ ਅੰਮ੍ਰਿਤਪਾਲ ਦੇ ਪਿਤਾ, ਇਹਨਾਂ ਦਾ ਕਹਿਣਾ ਇਹ ਵੀ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਆ ਵੀ ਇਹਦੀ ਚੰਗੀ ਤਰ੍ਹਾਂ ਜਾਂਚ ਕਰਨ ਵਾਸਤੇ, ਵੀ ਫਿਰ ਪਹਿਲੇ ਨੰਬਰ ਤੇ ਇਹਦੀ ਜਿਹੜੀ ਤੀਜੀ ਵਾਰ NSA ਲੱਗੀ ਆ, ਪੂਰੀ ਜਾਂਚਕਾਰੀ ਕਰੋ, ਇਹ ਕਿਸ ਧਾਰਨ ਲੱਗੀ ਆ। ਇਹ ਵਕੀਲ ਦਾ ਵੀ ਕਹਿਣਾ ਉਹਨਾਂ ਦੀ ਵੀ ਸਰਾਸਰ ਇਹ ਧੱਕਾ ਗਾ ਇਹ ਸਰਕਾਰਾਂ ਦਾ, ਤੇ ਜਿਹਦੇ ਵਿੱਚ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਚਲੋ ਜੀ, ਅੱਜ ਦੀਆਂ ਖਬਰਾਂ ਜੋ Amritpal Singh ਨੂੰ ਲੈ ਕੇ ਜੋ ਇੱਕ ਲਹਿਰ ਉੱਠ ਰਹੀ ਹੈ, 2027 ਦੇ ਵਿੱਚ ਅੰਮ੍ਰਿਤਪਾਲ ਬਹੁਤ ਜਲਦ ਬਾਹਰ ਆਉਣ ਜਾ ਰਹੇ ਆ। ਤੇ ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।